ਹੋਏ ਸਗਲ ਕੀ ਰੇਣਕਾ, ਸਾਰਿਆਂ ਦੀ ਰੇਣਕਾ ਹੋ ਜੋ। ਰੇਣਕਾ ਕੀ ਹੁੰਦਾ? ਰੇਣਕਾ ਹੁੰਦਾ ਸੁਰਮ ਅਸਲ ਚ। ਹਉ ਸੰਤਨ ਕੀ ਰੇਣ ਪਿਆਰੇ, ਹਉ ਸੰਤਨ ਕੀ ਸਰਨ। ਰੇਣ ਸੁਰਮਾ ਹੁੰਦਾ ਜਿਹੜਾ ਅੱਖ ਨੂੰ ਸੂਤਕ ਲੱਗਿਆ ਹੋਇਆ, ਜੇ ਪਾ ਦਈਏ ਅੱਖ ਦੇ ਵਿੱਚ ਸੂਤਕ ਹਟ ਜਾਂਦਾ, ਤੀਜਾ ਨੇਤਰ ਖੁੱਲ ਜਾਂਦਾ, ਇਹਨੂੰ ਰੇਣ ਕਹਿੰਦੇ ਨੇ। ਸੁਰਮਾ ਹੁੰਦਾ ਬਹੁਤ ਬਰੀਕ ਪੀਸਿਆ ਹੋਇਆ, ਸੁਰਮੇ ਨਾਲ ਤਾਂ ਬਰੀਕ ਕੋਈ ਚੀਜ਼ ਹੁੰਦੀ ਹੋਈ ਨਹੀਂ। ਅੱਖ ਨੇ ਤਾਂ ਬਰੀਕ ਤੇ ਬਰੀਕ ਜੇ ਰੋੜੀ ਆ ਉਹਨੂੰ ਵੀ ਦੱਸ ਦੇਣਾ ਵੀ ਰੋੜੀ ਆ ਵਿੱਚ।
ਹਾਂਜੀ, ਹੋਏ ਸਗਲ ਕੀ ਰੇਣਕਾ ਹਰ ਸੰਗੀ ਸਮਾਵੋ।
ਸਾਰਿਆਂ ਦੇ ਅੱਖ ਦਾ ਸੁਰਮਾ ਬਣ ਜਾਓ। ਕੋਈ ਵੀ ਗਿਆਨ ਕਿਸੇ ਮੁਲਕ ਧਰਮ ਦਾ ਹੈ, ਕੋਈ ਵੀ ਦੁਨੀਆ ਦੀ ਮੱਤ ਹੈ, ਉਹਦੀ ਬੁੱਧੀ ਨੂੰ ਤੇਜ਼ ਕਰੋ। ਕੈਸੀ ਵੀ ਬੁੱਧੀ ਕਿਸੇ ਦੀ ਹੈ, ਕਿਸੇ ਮੱਤ ਦੀ, ਐਸਾ ਸੁਰਮਾ ਉਹਦੀ ਬੁੱਧੀ ਵੀ ਤੇਜ਼ ਕਰ ਦਿੰਦਾ ਉਹਨੂੰ ਫਿੱਟ। ਹਰ ਬੁੱਧੀ ਨੂੰ, ਹਰ ਮੱਤ ਨੂੰ ਫਿੱਟ ਹੈ ਸੁਰਮਾ। ਕਹਿਣ ਦਾ ਮਤਲਬ ਇਹ ਹੈ। ਨਹੀਂ ਉਹ ਕਹਿੰਦਾ ਨਾ ਭਾਈ ਤੂੰ ਮੈਂ ਦੁਆ ਪਾਣੀ, ਤੂੰ ਅੰਨਾ ਹੋ ਜਾਏਗਾ। ਇਹ ਤਾਂ ਹੈ ਬਿਮਾਰੀ ਦੀ ਦਵਾ ਹੈ, ਇਹ ਇਹੋ ਜਿਹੀ ਨਹੀਂ ਹੈ। ਇਹ ਜਿਹੜੀ ਅੱਖ ਮਰਜ਼ੀ ਭਾਲਵੇ, ਜਿਹੜੀ ਬਿਮਾਰੀ ਮਰਜ਼ੀ ਹੋਵੇ ਕਿਸੇ ਅੱਖ ਨੂੰ, ਉਸੇ ਦੀ ਨਿਗਾਹ ਤੇਜ਼, ਉਸੇ ਨੂੰ ਫਾਇਦਾ। ਸਗਲ ਕੀ ਰੇਣਕਾ ਦਾ ਮਤਲਬ ਇਹ ਹੈ।
ਰੇਣਕਾ ਅਸੀਂ ਸਮਝਦੇ ਹਾਂ ਸ਼ਾਇਦ ਧੂੜ ਹੁੰਦੀ ਹੈ,
ਇਹ ਗਿਆਨ ਦੀ ਧੂੜ ਹੁੰਦੀ ਹੈ ਸੁਰਮਾ।
ਪਾਇਆ ਹੋਇਆ ਰੜਕਣਾ ਨਹੀਂ ਚਾਹੀਦਾ।
ਜੇ ਰੜਕਿਆ ਫਿਰ ਸੁਰਮਾ ਕਾਹਦਾ? ਰੜਕੂ ਤਾਂ ਜਾ ਜਾ ਚੋਮੀ ਗੱਲ ਕਰੂ, ਤਾਂ ਹੀ ਤਾਂ ਅਗਲਾ ਇਹਨਾਂ ਦੀਆਂ ਅੱਖਾਂ ਭੰਨਣ ਨਹੀਂ ਜਾਂਦਾ। ਰੜਕਵੀਂ ਗੱਲ ਨਹੀਂ ਕਰੀਦੀ ਹੁੰਦੀ। ਧਰਮ ਰੜਕਵੀਂ ਗੱਲ ਨਹੀਂ ਕਰਦਾ, ਸਮਝਾਉਣ ਵਾਲਾ ਗੱਲ ਰੜਕਵੀਂ ਨਹੀਂ ਕਰਦਾ। ਧਰਮ ਪੜ੍ਹਾਈ ਦਾ ਵਿਸ਼ਾ, ਪਰਉਪਕਾਰ ਦੀ ਪੜ੍ਹਾਈ ਦਾ ਵਿਸ਼ਾ, ਪਰਉਪਕਾਰ ਦੀ, ਦੂਏ ਦਾ ਉਪਕਾਰ ਕਰ, ਦੂਏ ਨੂੰ ਗਿਆਨ ਦੇ, ਇਹ ਰੜਕਣ ਦਾ ਵਿਸ਼ਾ ਤੇ ਵਿਸ਼ਾ ਹੀ ਨਹੀਂ ਹੈ। ਜੇ ਉਹਨੂੰ ਰੜਕੀ ਗੱਲ ਮੰਨੂ ਕਦ ਕਦੇ ਨਹੀਂ ਮੰਨਦਾ ਉਹਦਾ। ਇਹ ਤਾਂ ਪ੍ਰੇਮ ਦਾ ਵਿਸ਼ਾ ਹੈ। ਕੋਈ ਨਹੀਂ ਪਹਿਲਾਂ ਗਲਤੀ ਨਾਲ ਉਹਨਾਂ ਨੂੰ ਨਹੀਂ ਪਤਾ ਲੱਗਿਆ ਹੋਣਾ, ਚਾਹੇ ਜਾਂ ਭਾਈ ਉਹਨਾਂ ਦੀ ਬੁੱਧੀ ਸੀ, ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਦੱਸਤਾ ਹੁਣ ਆਹ ਲੈ ਲੈ।
ਠੀਕ ਹੈ ਜੀ,
ਹੁਣ ਉਦੋਂ ਤੇਰੀ ਵੀ ਬੁੱਧੀ ਇੰਨੀ ਕੁ ਹੋਣੀ ਹੈ। ਹੁਣ ਪਹਿਲੀ ਦੂਜੀ ਵਾਲਿਆਂ ਨੂੰ ਇਹੋ ਜਿਹੀਆਂ ਕਿਤਾਬਾਂ ਪੜ੍ਹਾਈ ਦੀਆਂ ਨੇ, ਜਦ ਕਲਾਸ ਵੱਧ ਜਾਂਦੀ ਹੈ, ਜਦ ਕਿਤਾਬ ਵੱਡੀ ਆ ਜਾਂਦੀ ਹੈ ਜਾਂ ਜ਼ਿਆਦਾ ਗਿਆਨ ਵਾਲੀ ਆ ਜਾਂਦੀ ਹੈ।
ਠੀਕ ਹੈ,
ਚੱਲ ਗੱਲ ਕਰ, ਉਹ ਵੀ ਸੱਚੇ ਬਣਾਤੇ, ਗਾਹਾਂ ਗੱਲ ਵੀ ਚੱਲ ਪਈ, ਗੱਲ ਵੀ ਸੱਚ ਹੈ।
ਠੀਕ ਹੈ ਜੀ।